ਲੰਮਾ ਪਿੰਡ ਚੌਂਕ ਤੋਂ ਓਲਡ ਹੁਸ਼ਿਆਰਪੁਰ ਰੋਡ ਹੈ, ਜਿੱਥੇ ਕਿ ਜਿਹੜਾ ਰਸਤਾ ਅ, ਚਿੰਤਪੁਰਨੀ ਨੂੰ ਵੀ ਜਾਂਦਾ ਹੈਗਾ, ਹੋਰ ਕਈ ਰਸਤਿਆਂ ਨੂੰ ਆਪਸ ਵਿੱਚ ਜੋੜਦਾ ਹੈਗਾ। ਲੋਕਾਂ ਦਾ ਕਹਿਣਾ ਹੈ ਕਿ ਭਾਰੀ ਦਿੱਕਤ ਹੈਗੀ ਆ। ਅ, ਪਹਿਲੀ ਬਰਸਾਤ ਨਾਲ ਹੀ ਗੋਡੇ ਗੋਡੇ ਪਾਣੀ ਖੜ ਗਿਆ, ਗਾਰਾ ਚਿੱਕੜ ਹੈਗਾ ਵਾ।
ਭਾਜੀ, ਅਸੀਂ ਤਾਂ ਪਹਿਲਾਂ ਸਰਕਾਰ ਨੂੰ ਲਾਹਨਤਾਂ ਹੀ ਪਾਣੀਆਂ ਚਾਹਾਂਗੇ। ਇਹ ਸਰਕਾਰ ਸਾਡੀ ਵੀ ਅੰਨੀ ਹੈ, ਦੇਖ ਨਹੀਂ ਰਿਹਾ, ਇੱਥੇ ਲੋਕੀ ਡਿੱਗਦੇ ਆ ਰੋਜ਼।
ਔਰ ਪਿੱਛੇ ਦੇਖ ਸਕਦੇ ਹੋ, ਕੈਮਰਾ ਦੇਖੋ ਜੀ, ਦਿਖਾ ਰਹੇ ਹੋ ਸਿੱਧੀ ਤਸਵੀਰ, ਆਪ ਕੈਮਰਾ ਅੱਗੇ ਕਰਕੇ ਦਿਖਾਇਆ ਜਾਵੇ ਦਿਖਾਇਆ ਜਾਵੇ ਕਿ ਭਾਜੀ ਲੱਤ ਟੁੱਟ ਗਈ, ਲੱਗਦਾ ਕਹਿ ਰਹੇ ਲੱਤ ਟੁੱਟ ਗਈ ਹੈਗੀ। ਭਾਈ, ਹੈਲਪ ਕਰੋ ਭਾਜੀ ਦੀ। ਆਹ ਦੇਖ ਲਓ ਪ੍ਰਸ਼ਾਸਨ ਦੀ ਨਲਾਇਕੀ।
ਇਹ ਰੋਡ ਹੈ, ਪਹਿਲਾਂ ਵੀ ਇੱਦਾਂ ਦਾ ਸੀਗਾ, ਅੱਜ ਵੀ ਇੱਦਾਂ ਦਾ। ਸਰਕਾਰਾਂ ਜਿਹੜੀਆਂ ਮਰਜ਼ੀ ਆ ਜਾਵੇ, ਚਾਹੇ ਆਵੇ ਕਾਂਗਰਸ, ਚਾਹੇ ਆਵੇ ਬੀਜੇਪੀ, ਚਾਹੇ ਕਿ ਕੋਈ ਵੀ ਸਰਕਾਰ ਹੋਵੇ, ਵਾਅਦੇ ਇਹਨਾਂ ਨੇ ਝੂਠੇ ਕਰਨੇ ਆ ਜੀ।
ਸੋ ਸਾਥੀਓ, ਦੇਖ ਰਹੇ ਹੋ ਜਿੱਥੇ ਕਿ ਵੱਡੇ ਵੱਡੇ ਦਾਅਵੇ ਕਰਦਾ ਹੈਗਾ ਪ੍ਰਸ਼ਾਸਨ ਕਿ ਅ, ਸਵੱਛਤਾ ਦੇ ਦਾਅਵੇ ਕੀਤੇ ਜਾਂਦੇ ਹੈਗੇ ਆ ਕਿ ਅ, ਸੜਕਾਂ ਦੀ ਅ, ਹਾਲਤ ਸੁਧਾਰੀ ਜਾਊਗੀ, ਬਿਜਲੀ ਚੌਵੀ ਘੰਟੇ ਆਊਗੀ ਵਗੈਰਾ ਵਗੈਰਾ। ਦੇਖ ਲਓ ਆਹ ਹਾਲਾਤ ਆ ਸੜਕਾਂ ਦੇ। ਲੰਮਾ ਪਿੰਡ ਚੌਂਕ ਤੋਂ ਓਲਡ ਹੁਸ਼ਿਆਰਪੁਰ ਰੋਡ ਹੈ, ਜਿੱਥੇ ਕਿ ਜਿਹੜਾ ਰਸਤਾ ਅ, ਚਿੰਤਪੁਰਨੀ ਨੂੰ ਵੀ ਜਾਂਦਾ ਹੈਗਾ, ਹੋਰ ਕਈ ਰਸਤਿਆਂ ਨੂੰ ਆਪਸ ਵਿੱਚ ਜੋੜਦਾ ਹੈਗਾ। ਲੋਕਾਂ ਦਾ ਕਹਿਣਾ ਹੈ ਕਿ ਭਾਰੀ ਦਿੱਕਤ ਹੈਗੀ ਆ। ਅ, ਪਹਿਲੀ ਬਰਸਾਤ ਨਾਲ ਹੀ ਗੋਡੇ ਗੋਡੇ ਪਾਣੀ ਖੜ ਗਿਆ, ਗਾਰਾ ਚਿੱਕੜ ਹੈਗਾ ਵਾ। ਦੇਖ ਸਕਦੇ ਹੋ ਪਿੱਛੇ ਗੱਡੀਆਂ ਦੀਆਂ ਕਤਾਰਾਂ ਕਿੰਨੀਆਂ ਸਲੋ ਸਪੀਡ ਵਿੱਚ ਹੈਗੀਆਂ ਔਰ ਕਿਸ ਤਰ੍ਹਾਂ ਲੋਕਾਂ ਨੂੰ ਭਾਰੀ ਦਿੱਕਤ ਆ ਰਹੀ ਹੈ। ਖਾਸ ਤੌਰ ਤੇ ਅ, ਦੋ ਪਹੀਆ ਵਾਹਨਾਂ ਵਾਲਿਆਂ ਨੂੰ ਦੇਖ ਸਕਦੇ ਸਾਈਡ ਤੋਂ ਹੋ ਕੇ ਲੰਘਣਾ ਪੈ ਰਿਹਾ ਔਰ ਇਸ ਸਾਈਡ ਵੀ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਜਿਹੜੇ ਹੈਗੇ ਗੱਡੀਆਂ ਇੱਕ ਸਾਈਡ ਤੋਂ ਹੋ ਲੰਘ ਰਹੀਆਂ ਹੈਗੀਆਂ। ਗੱਬੇ ਵੱਡੇ ਵੱਡੇ ਟੋਏ ਹੈਗੇ ਆ ਜਿਹੜੇ ਕਿ ਹਾਦਸਿਆਂ ਦਾ ਕਾਰਨ ਬਣਦੇ ਹੈਗੇ ਟੋਏ। ਭਾਈ, ਕੀ ਕਹਿਣਾ ਚਾਹੁੰਦੇ ਤੁਸੀਂ ਸੜਕ ਨੂੰ ਲੈ ਕੇ?
ਭਾਜੀ, ਅਸੀਂ ਤਾਂ ਪਹਿਲਾਂ ਸਰਕਾਰ ਨੂੰ ਲਾਹਨਤਾਂ ਹੀ ਪਾਣੀਆਂ ਚਾਹਾਂਗੇ। ਇਹ ਸਰਕਾਰ ਸਾਡੀ ਵੀ ਅੰਨੀ ਹੈ, ਦੇਖ ਨਹੀਂ ਰਿਹਾ, ਇੱਥੇ ਲੋਕੀ ਡਿੱਗਦੇ ਆ ਰੋਜ਼, ਲੋਕਾਂ ਦੇ ਸੱਟਾਂ ਪੇਟਾਂ ਲੱਗਦੀਆਂ ਵਾ। ਥੋੜੇ ਦਿਨ ਪਹਿਲਾਂ ਇੱਥੇ, ਪਰਸੋਂ ਦੀ ਗੱਲ ਆ, ਇੱਥੇ ਡਿੱਗ ਕੇ ਬੰਦੇ ਦਾ ਮੋਢਾ ਨਿਕਲ ਗਿਆ ਜੀ, ਟੁੱਟ ਗਿਆ ਉਹਦਾ। ਠੀਕ ਹੈ ਜੀ। ਉਹ ਵਿਚਾਰੇ ਗਰੀਬ ਬੰਦਾ, ਪੰਜ ਸੌ ਰੁਪਏ ਦਿਹਾੜੀ ਹੈ, ਪੰਜ ਸੌ ਰੁਪਏ ਦਿਹਾੜੀ ਦੇ ਵਿੱਚ ਆਪਣਾ ਇਲਾਜ ਕਰਾਊਗਾ ਜਾਂ ਘਰ ਚਲਾਊਗਾ ਜੀ? ਉਸ ਬੰਦੇ ਦੇ ਘੱਟੋ ਘੱਟ ਪਲਸਤਰ ਲਵਾਉਣ ਤੇ, ਹੱਡੀ ਸੈੱਟ ਕਰਾਉਣ ਤੇ ਪੰਦਰਾਂ ਅਠਾਰਾਂ ਹਜ਼ਾਰ ਰੁਪਏ ਲੱਗਾ ਜੀ। ਠੀਕ ਆ। ਇੱਥੇ ਰੋਜ਼ ਤੁਸੀਂ ਆ ਦੇਖ ਸਕਦੇ, ਸਾਡੇ ਕੱਪੜੇ ਲੀੜੇ ਲੰਘਦੇ ਆ ਦੇ ਇੱਥੇ ਗੰਦੇ ਹੁੰਦੇ ਆ ਜੀ, ਲੋਕੀ ਆਂਦੇ ਡਿੱਗਦੇ ਆ। ਇਹ ਇਸ ਤਰ੍ਹਾਂ ਹੀ ਇਹ ਸੜਕ ਇਹੋ ਤਿੰਨ ਸਾਲ ਹੋ ਗਏ ਸਾਨੂੰ ਦੇਖਦਿਆਂ ਨੂੰ ਵੀ ਪੱਟ ਕੇ ਸਿੱਟਤੀ ਆ, ਸੀਵਰੇਜ ਪਾ ਕੇ ਸਿੱਟਤਾ, ਬਾਕੀ ਗਾਂਹ ਕੋਈ ਇੱਥੇ ਕਾਰਵਾਈ ਨਹੀਂ ਹੋ ਰਹੀ। ਠੀਕ ਆ। ਦਰਖਤ ਵੱਢ ਕੇ ਲੈ ਗਏ ਆ, ਕੋਈ ਇੱਥੇ ਸੁਣਵਾਈ ਨਹੀਂ ਹੋ ਰਹੀ। ਕੋਈ ਐਮਪੀ ਐਮਐਲਏ ਕੋਈ ਆ ਕੇ ਇੱਥੇ ਦੇਖਦਾ ਨਹੀਂ ਹੈਗਾ, ਸਾਰ ਨਹੀਂ ਲੈਂਦਾ ਜੀ।
ਸਾਰੇ ਲੰਘਦੇ ਆ ਇਧਰੋਂ ਲੰਘਣੇ ਨੂੰ ਜਾ ਰਹੇ ਆ, ਬਾਬੇ ਦੇ ਜਾ ਰਹੇ ਆ।
ਸਾਰੀ ਮਾਰਕੀਟ ਇੱਥੇ ਦੁਖੀ ਆ ਜੀ। ਇੱਥੋਂ ਜਿਹੜੇ ਲੋਕੀ ਮਾਤਾ ਰਾਣੀ ਦੇ ਜਾਂਦੇ ਆ ਜਾਂ ਮੱਥਾ ਟੇਕਣ ਜੀ ਚਿੰਤਪੁਰਨੀ ਹੁਸ਼ਿਆ- ਹੁਸ਼ਿਆਰਪੁਰ ਨੂੰ ਜਾਂਦੇ ਆ, ਸਾਰੇ ਲੋਕ ਇੱਥੋਂ ਪਰੇਸ਼ਾਨ ਹੁੰਦੇ ਆ ਜੀ। ਠੀਕ ਆ। ਇੱਥੇ ਕੋਈ ਵੀ ਐਮਐਲਏ ਆ ਕੇ ਜਾਂ ਐਮਪੀ ਆ ਕੇ ਜਾਂ ਸਰਕਾਰਾਂ ਕੋਈ ਵੀ ਇੱਥੇ ਆ ਕੇ ਸਾਰ ਨਹੀਂ ਲੈਂਦੀਆਂ।
ਕੀ ਕਹਿਣਾ ਚਾਹੁੰਦੇ, ਕੀ ਮੰਗ ਕਰਦੇ ਪ੍ਰਸ਼ਾਸਨ ਤੋਂ?
ਮੰਗ ਇਹੀ ਕਰਦੇ ਆ ਜੀ, ਇਹ ਰੋਡ ਬਣਾਇਆ ਜਾਵੇ। ਠੀਕ ਆ ਜੀ, ਇਹਦੀ ਸੁਣਵਾਈ ਜਲਦੀ ਤੋਂ ਜਲਦੀ ਕੀਤੀ ਜਾਵੇ ਜੀ।
ਕਦ- ਔਰ ਪਿੱਛੇ ਦੇਖ ਸਕਦੇ ਹੋ, ਕੈਮਰਾ ਦੇਖੋ ਜੀ, ਦਿਖਾ ਰਹੇ ਹੋ ਸਿੱਧੀ ਤਸਵੀਰ, ਆਪ ਕੈਮਰਾ ਅੱਗੇ ਕਰਕੇ ਦਿਖਾਇਆ ਜਾਵੇ ਔਰ ਮੂੰਹ ਬੋਲਦੀਆਂ ਤਸਵੀਰਾਂ ਕਿ ਕਿਸ ਤਰ੍ਹਾਂ ਹਾਦਸੇ। ਭਾਈ ਉਠਾਓ ਜਾ ਕੇ, ਭਾਈ ਉਠਾ ਦਿਓ, ਥੋੜੀ ਹੈਲਪ ਕਰ ਦਿਓ ਭਾਈ, ਹੱਥ ਪਾ ਦਿਓ। ਸੋ ਸਾਥੀਓ, ਦੇਖ ਸਕਦੇ ਹੋ ਸਿੱਧੀਆਂ ਤਸਵੀਰਾਂ ਕਿ ਹੁਣੇ ਹੁਣੇ ਇੱਕ ਸਾਥੀ ਐਕਟਿਵਾ ਤੋਂ ਜਿਹੜਾ ਹੈਗਾ ਇਸ ਦੀ ਚੱਕਰ ਦੇ ਕਰਕੇ ਡਿੱਗ ਪਿਆ ਹੈਗਾ। ਦਿਖਾਇਆ ਜਾਵੇ ਕਿ ਭਾਈ ਦੀ ਲੱਤ ਟੁੱਟ ਗਈ, ਲੱਗਦਾ ਕਹਿ ਰਹੇ ਲੱਤ ਟੁੱਟ ਗਈ ਹੈਗੀ। ਭਾਈ ਹੈਲਪ ਕਰੋ ਭਾਜੀ ਦੀ, ਭਾਈ ਹੈਲਪ ਕਰੋ, ਲੱਤ ਲੱਤ ਟੁੱਟ ਗਈ ਭਾਈ ਦੀ।
ਫੜਿਓ ਭਾਈ ਨੂੰ।
ਆਹ ਦੇਖ ਲਓ ਪ੍ਰਸ਼ਾਸਨ ਦੀ ਨਲਾਇਕੀ।
ਇਹ ਰੋਡ ਹੈ- ਪਹਿਲਾਂ ਵੀ ਇੱਦਾਂ ਦਾ ਸੀਗਾ, ਅੱਜ ਵੀ ਇੱਦਾਂ ਦਾ। ਸਰਕਾਰਾਂ ਜਿਹੜੀਆਂ ਮਰਜ਼ੀ ਆ ਜਾਵੇ, ਚਾਹੇ ਆਵੇ ਕਾਂਗਰਸ, ਚਾਹੇ ਆਵੇ ਬੀਜੇਪੀ, ਚਾਹੇ ਹੁਣ ਤਾਂ ਚਲੋ ਆਪ ਦੀ ਤਾਂ ਹੁਣ ਬਣੀ ਸਰਕਾਰ, ਚਾਹੇ ਕਿ ਕੋਈ ਵੀ ਸਰਕਾਰ ਹੋਵੇ, ਵਾਅਦੇ ਇਹਨਾਂ ਨੇ ਝੂਠੇ ਕਰਨੇ ਆ ਜੀ, ਅਸੀਂ ਇਹ ਕਰ ਦਾਂਗੇ, ਅਸੀਂ ਉਹ ਕਰ ਦਾਂਗੇ, ਸਾਨੂੰ ਵੋਟ ਪਾਓ। ਲੇਕਿਨ ਆ ਮਾਰੀ ਜਿਹੜਾ ਕੈਮਰਾ, ਰੋਡ ਦਾ ਹਾਲ ਦੇਖੋ। ਸਾਡੀ ਗੱਡੀ ਹਲੇ ਮੈਂ ਕੱਲ ਤੋਂ ਆਈ ਤੇ ਹੁਣ ਪੂਰਾ ਗਾਰੇ ਨਾਲ ਲਿਬੜ ਗਈ ਹੈ ਗੱਡੀ ਪੂਰੀ। ਤੇ ਮਾੜਾ ਮੋਟਾ ਸਰਕਾਰ ਨੂੰ ਇਹ ਜਿਹੜੀ ਹੈਗੀ ਆ।
ਭਾਜੀ ਬਹੁਤ ਮਾੜਾ ਹਾਲ ਹੈਗਾ ਵਾ। ਕੀ ਮੰਗ ਕਰਦੇ ਸਰਕਾਰਾਂ ਨੂੰ, ਕਿਸ ਤਰ੍ਹਾਂ ਧਿਆਨ ਦੇਣ ਸਰਕਾਰਾਂ ਦੇ ਕੰਨਾਂ ਜੂੰ ਤੱਕ ਨਹੀਂ ਸਰਕਦੀ, ਅੰਨੀਆਂ ਬੋਲੀਆਂ ਸਰਕਾਰਾਂ ਇਹ।
ਬਿਲਕੁਲ ਬਿਲਕੁਲ ਭਾਜੀ, ਆਪਾਂ ਇਹੀ ਬੇਨਤੀ ਕਰਦੇ ਹਾਂ ਸਰਕਾਰ ਅੱਗੇ ਕਿ ਆ ਜਿਹੜਾ ਰੋਡ ਆ, ਜਾਂ ਤਾਂ ਇਹਨੂੰ ਕੁਝ ਕਰੋ ਜਾਂ ਤੁਸੀਂ ਆਪਣਾ ਸ- ਸਰਕਾਰ ਜਿਹੜਾ ਹੈਗਾ ਇਸਤੀਫਾ ਦਿਓ ਆਪਣਾ। ਆਪਾਂ ਅਹ, ਰਿੰਕੂ ਸੁਸ਼ੀਲ ਰਿੰਕੂ ਜੀ ਸਾਡੀ ਵੋਟਾਂ ਥਰੂ ਐਮਪੀ ਬਣੇ ਆ। ਮੈਂ ਕਿਹਾ ਮੀਂਹ ਪੈਣ ਤੋਂ ਪਹਿਲਾਂ ਵੀ ਇਹਦੇ ਇਹਦੇ ਨਾਲੋਂ ਵੀ ਮਾੜਾ ਹਾਲ ਸੀਗਾ, ਹੁਣ ਤਾਂ ਬਿਲਕੁਲ ਹੀ ਇਹ ਛੱਪੜ ਹੀ ਬਣਾਤਾ ਵਾ।
ਚਲੋ ਵੋਟਾਂ ਵਾਲੇ ਤਾਂ ਬੜੇ ਦਾਅਵੇ ਕੀਤੇ ਜਾਂਦੇ ਮੋਹਰੇ, ਫਿਰ ਲੋਕ ਸਭਾ ਇਲੈਕਸ਼ਨ ਆ ਰਹੀ ਹੈ, ਹੋਰ ਵੱਡੀਆਂ ਇਲੈਕਸ਼ਨ ਆ ਰਹੀਆਂ।
ਭਾਈ ਇਹ ਸਿਰਫ ਜਦੋਂ ਇਲੈਕਸ਼ਨ ਆਣੇ, ਹੁਣ ਮੋਦੀ ਜੀ ਵੀ ਆਪਣਾ ਦਿਖਾ ਰਹੇ ਆ, ਐਡਵਰਟਾਈਜ਼ਮੈਂਟ ਪੂਰੀ ਦਿੰਦੇ ਆ ਕਿ ਇਹ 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 ਇਸ ਟਾਈਮ ਤੱਕ ਆ ਮਿਲੂਗਾ, ਕੁਝ ਜਨਾਨੀਆਂ ਦੇ ਪੈਸੇ ਇਹ ਆ ਜੂਗੇ, ਭੈਣਾਂ ਦੇ, ਮਾਤਾਵਾਂ ਦੇ। ਲੇਕਿਨ ਆ ਰੋਡ ਦਾ ਹਾਲ ਦੇਖੋ। ਮੈਂ ਕਹਿੰਦਾ ਰੋਡ ਹੀ ਬਣਾ ਦਿਓ ਪਹਿਲਾਂ, ਛੱਡੋ ਸਾਰੀ ਗੱਲਾਂ। ਉਹ ਜਿੰਨਾ ਵੀ ਪੈਸਾ ਜ- ਜਨਤਾ ਦਾ, ਜਿੰਨਾ ਵੀ ਟੈਕਸ ਆਪਾਂ ਪੇ ਕਰਦੇ ਆ, ਸਾਰਾ ਇਲੈਕਸ਼ਨਾਂ ਦੇ ਟਾਈਮ ਤੇ ਲੱਗਦਾ। ਉਸ ਤੋਂ ਇਲਾਵਾ ਸਾਡਾ ਕੋਈ ਪੈਸਾ ਇੱਥੇ ਗਲੀ ਗਲੀ ਮੁਹੱਲੇ ਕਿਤੇ ਨਹੀਂ ਲੱਗਦਾ।
ਸੋ ਸਾਥੀਓ, ਦੇਖ ਰਹੇ ਹੋ ਜਿੱਥੇ ਕਿ ਵੱਡੇ ਵੱਡੇ ਦਾਅਵੇ ਕਰਦਾ ਹੈਗਾ ਪ੍ਰਸ਼ਾਸਨ ਕਿ ਅ, ਸਵੱਛਤਾ ਦੇ ਦਾਅਵੇ ਕੀਤੇ ਜਾਂਦੇ ਹੈਗੇ ਆ ਕਿ ਅ, ਸੜਕਾਂ ਦੀ ਅ, ਹਾਲਤ ਸੁਧਾਰੀ ਜਾਊਗੀ, ਬਿਜਲੀ ਚੌਵੀ ਘੰਟੇ ਆਊਗੀ ਵਗੈਰਾ ਵਗੈਰਾ। ਦੇਖ ਲਓ ਆਹ ਹਾਲਾਤ ਆ ਸੜਕਾਂ ਦੇ।